ਸਾਵਣ ਦੇ ਨਰਾਤੇ ਚੱਲ ਰਹੇ ਨੇ ਤੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਸੰਗਤ ਹੈ ਮਾਤਾ ਨੈਣਾ ਦੇਵੀ ਦੇ ਦਰਬਾਰ ਵਿਖੇ ਨਤਮਸਤਕ ਹੋਣ ਲਈ ਪੁੱਜ ਰਹੀ ਹੈ। ਲੋਕ ਜਿੱਥੇ ਗੱਡੀਆਂ ਦੇ ਵਿੱਚ ਆ ਰਹੇ ਨੇ, ਪੈਦਲ ਆ ਰਹੇ ਨੇ, ਉੱਥੇ ਬਹੁਤ ਸਾਰੀ ਜਿਹੜੀ ਸੰਗਤ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੰਡਵਤ ਪ੍ਰਣਾਮ ਕਰਦੇ ਹੋਏ ਮਾਤਾ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਲਈ ਪੁੱਜ ਰਹੀ ਹੈ। ਇਸ ਸਮੇਂ ਆਪਾਂ ਪੰਜਾਬ ਤੇ ਹਿਮਾਚਲ ਦਾ ਬਾਰਡਰ ਹੈ, ਕੋਲਾਂ ਵਾਲਾ ਟੋਭਾ ਇਸ ਨੂੰ ਕਿਹਾ ਜਾਂਦਾ, ਤੇ ਇੱਥੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਉਹ ਮਾਤਾ ਨੈਣਾ ਦੇਵੀ ਦਾ ਦਰਬਾਰ ਹੈ। ਸਾਡੀ ਇਹਨਾਂ ਭਗਤਾਂ ਦੇ ਨਾਲ ਗੱਲਬਾਤ ਹੋਈ ਤੇ ਧੂਰੀ ਦੇ ਕਹਿੰਦੇ ਨੇ ਕਿ ਅਸੀਂ ਧੂਰੀ ਦੇ ਰਹਿਣ ਵਾਲੇ ਹਾਂ ਪੰਜਾਬ ਤੋਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੰਡਵਤ ਪ੍ਰਣਾਮ ਕਰਦੇ ਹੋਏ ਪਾਣੀ ਵਾਲੇ ਰਸਤਿਆਂ ਚੋਂ, ਚਿੱਕੜ ਤੇ ਚਿੱਕੜ ਦੇ ਵਿੱਚੋਂ ਇਸੇ ਤਰੀਕੇ ਦੇ ਨਾਲ ਜਿਹੜਾ ਸ਼ਰਧਾ ਨਾਲ ਲਬਰੇਜ਼ ਹੋ ਕੇ, ਸ਼ਰਧਾ ਦੇ ਨਾਲ ਭਰ ਕੇ ਇਹ ਜਿਹੜੀ ਸੰਗਤ ਹੈ ਉਹ ਮਾਤਾ ਨੈਣਾ ਦੇਵੀ ਦੇ ਦਰਬਾਰ ਵਿੱਚ ਜਿਹੜੀ ਪੁੱਜਦੀ ਹੈ। ਨਵਰਾਤਰੇ ਚੱਲ ਰਹੇ ਨੇ, ਸੰਗਤਾਂ ਲਈ ਲੰਗਰਾਂ ਦੇ ਵਿਆਪਕ ਪ੍ਰਬੰਧ ਕੀਤੇ ਗਏ ਨੇ। ਅਨੰਦਪੁਰ ਸਾਹਿਬ ਤੋਂ ਲੈ ਕੇ ਮਾਤਾ ਨੈਣਾ ਦੇਵੀ ਦੇ ਦਰਬਾਰ ਤੱਕ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦੇ ਜਿਹੜੇ ਲੰਗਰ ਲਗਾਏ ਗਏ ਨੇ। ਕਾਰਨ ਇਹੀ ਹੈ ਕਿ ਜਦੋਂ ਸੰਗਤ ਵੱਡੀ ਗਿਣਤੀ ਦੇ ਵਿੱਚ ਮਾਤਾ ਨੈਣਾ ਦੇਵੀ ਦੇ ਨ- ਦਰਬਾਰ ਦੇ ਵਿੱਚ ਨਵਰਾਤਰਿਆਂ ਮੌਕੇ ਨਤਮਸਤਕ ਹੋਵੇ, ਐਸੇ ਦੇ ਵਿੱਚ ਸੰਗਤ ਦੇ ਲਈ ਕੋਈ ਪ੍ਰਬੰਧਾਂ ਦੇ ਵਿੱਚ ਤੋਟ ਨਾ ਹੋਵੇ, ਕਮੀ ਨਾ ਹੋਵੇ, ਤਾਂ ਸ਼ਰਧਾਲੂਆਂ ਦੇ ਵੱਲੋਂ ਵੱਖ-ਵੱਖ ਪ੍ਰਕਾਰ ਦੇ ਜਿਹੜੇ ਉਹ ਪਕਵਾਨਾਂ ਦੇ ਲੰਗਰ ਲਗਾਏ ਗਏ ਨੇ।
ਜੈ ਮਾਤਾ ਦੀ। ਪਿਛਲੇ ਕਰੀਬ ਚਾਲੀ ਬਿਆਲੀ ਸਾਲ ਤੋਂ ਇਸ ਜਗ੍ਹਾ ਤੇ ਭੰਡਾਰਾ ਲੱਗ ਰਿਹਾ ਹੈ, ਜਿਹੜਾ ਕਿ ਡੀਸੀ ਬਾਊ ਪ੍ਰਬੋਧ ਜੀ, ਵੈਸੇ ਮਸ਼ਹੂਰ ਡੀਸੀ ਸਾਹਿਬ ਕਹਿੰਦੇ ਆ ਭੱਠੇ ਵਾਲੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਭੰਡਾਰਾ ਲੱਗਦਾ। ਪਿਛਲੇ ਕੁਝ ਸਾਲਾਂ ਤੋਂ ਅਸੀਂ ਇਹਨਾਂ ਦੇ ਆਸ਼ੀਰਵਾਦ ਸਦਕਾ ਸਾਨੂੰ ਵੀ ਸੇਵਾ ਕਰਨ ਦਾ ਇੱਥੇ ਮੌਕਾ ਮਿਲਿਆ। ਮੈਂ ਵੈਸੇ ਸੰਨ ਚੁਹੱਤਰ ਤੋਂ ਮਾਤਾ ਨੈਣਾ ਦੇਵੀ ਤੇ ਆ ਰਿਹਾ। ਬਹੁਤ ਸ- ਸੰਗਤ ਬਹੁਤ ਹੀ ਉਤਸ਼ਾਹ ਨਾਲ, ਪਹਿਲਾਂ ਤਾਂ ਸਾਈਕਲਾਂ ਤੇ ਆਉਂਦੀ ਸੀ, ਬੜੇ ਪੈਦਲ ਆਉਂਦੇ, ਡੰਡੌਤ ਕਰਦੇ ਆਉਂਦੇ ਸੀ ਕਿ ਲੋਕ, ਪਰ ਅੱਜ ਦਾ ਜ਼ਮਾਨਾ ਜਿਹੜਾ ਥੋੜਾ ਜਿਹਾ ਬਦਲ ਗਿਆ। ਮੋਟਰਸਾਈਕਲਾਂ ਤੇ ਜ਼ਿਆਦਾ ਸੰਗਤ ਆਉਣ ਲੱਗ ਗਈ। ਆਪਣੇ ਵਹੀਕਲ ਮਹਾਮਾਈ ਨੇ ਸਭ ਨੂੰ ਦਿੱਤੇ, ਤੋਂ ਆਪਣੇ ਆਪਣੇ ਵਹੀਕਲ ਤੇ ਬਹੁਤ ਹੁੰਮ ਹੁਮਾ ਕੇ ਪਹੁੰਚਦੀ। ਕਰੀਬ ਸਾਵਣ ਦੇ ਇਹਨਾਂ ਦਸ ਦਿਨਾਂ ਦੇ ਵਿੱਚ ਦਸ ਲੱਖ ਦੇ ਕਰੀਬ, ਘੱਟੋ ਘੱਟ ਦਸ ਲੱਖ ਦੇ ਕਰੀਬ ਸੰਗਤ ਦਰਸ਼ਨ ਮਹਾਮਾਈ ਦੇ ਕਰਦੀ ਹੈ। ਔਰ ਜਗ੍ਹਾ ਜਗ੍ਹਾ ਮਹਾਮਾਈ ਦੇ ਨਾਮ ਤੇ ਭੰਡਾਰੇ ਚੱਲਦੇ ਨੇ, ਜਿਹਦੇ 'ਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਨੇ।
ਇਹੀ ਸਾਡਾ ਸਵਾਲ ਹੈ ਕਿ
ਵੈਸੇ ਤਾਂ ਦੇਖੋ ਜੀ, ਜਿਹੜੇ ਭੰਡਾਰੇ ਗੁਰੂ ਮਹਾਰਾਜ ਦੇ ਨੇ, ਬਾਬੇ ਨਾਨਕ ਨੇ ਜਿਹੜੇ ਕਹੇ ਸੀ ਇੰਨਾ ਸਭ ਕੁਝ ਤੇਰਾ ਹੀ ਤੇਰਾ, ਸਿੰਪਲ ਖਾਣਾ। ਜਿਸ ਵੇਲੇ ਉਹਨਾਂ ਨੇ ਦੋ ਰੋਟੀਆਂ ਹੱਥ 'ਚ ਚੱਕ ਕੇ ਇੱਕ ਮਿਹਨਤ ਦੀ, ਹੱਕ ਸੱਚ ਦੀ, ਇੱਕ ਜਿਹੜੀ ਹਲਾਲ ਜਿਹਨੂੰ ਕਹਿ ਦਿੰਦੇ ਆ ਕਮਾਈ, ਉਹ ਸਾਰਾ ਕੁਝ ਜਾਣਦੇ ਆ ਸਾਰੇ ਸੰਗਤ। ਪਰ ਅੱਜ ਦੀ ਜਿਹੜੀ ਸੰਗਤ ਹੈ ਜਾਂ ਨਵੀਂ ਜਨਰੇਸ਼ਨ ਹੈ ਨਾ ਜੀ, ਉਹ ਕਹਿੰਦੀ ਹੈ ਨਹੀਂ, ਸਵਾਦ ਦੇਖਣਾ, ਮਾਡਰਨ ਚੀਜ਼ਾਂ ਸਾਨੂੰ ਚਾਹੀਦੀਆਂ, ਡੋਸੇ, ਟਿੱਕੀ, ਬਰਗਰ, ਨੂਡਲਜ਼, ਇਸ ਤਰ੍ਹਾਂ ਦੇ ਉਹ ਜ਼ਿਆਦਾ ਚਾਹਵਾਨ ਨੇ। ਪ੍ਰਸ਼ਾਦੇ ਤਾਂ ਕਹਿੰਦੇ ਜੀ ਅਸੀਂ ਘਰ ਹੀ ਵੀ ਛਕਦੇ ਹਾਂ, ਮਟਰ ਪਨੀਰ ਤਾਂ ਅਸੀਂ ਘਰ ਵੀ ਖਾ ਲੈਂਦੇ ਹਾਂ, ਉਹਦਾ ਨਹੀਂ ਹੈ। ਇਹ ਗੋਲ ਗੱਪੇ ਚੱਲੇ, ਗੋਲ ਗੱਪਿਆਂ ਦੀ ਬਹੁਤ ਸ਼ੌਕੀਨ ਆ ਅੱਜ ਅੱਜ ਦੀ ਡੇਟ 'ਚ ਸੰਗਤ।
ਗੋਲ ਗੱਪੇ ਮਿਲਣੇ ਚਾਹੀਦੇ ਨੇ ਉਹਨਾਂ ਨੂੰ ਔਰ ਟੇਸਟ ਬੜਾ ਆਨੰਦ, ਕਿਉਂਕਿ ਇੱਕ ਤਾਂ ਇਹ ਹਾਜ਼ਮੇਦਾਰ ਹੁੰਦੀ ਹੈ ਚੀਜ਼, ਜਿਹੜਾ ਗੋਲ ਗੱਪਿਆਂ ਦਾ ਪਾਣੀ ਹੈ ਨਾ ਜੀ, ਬੜਾ ਹਾਜ਼ਮੇਦਾਰ ਹੈ।
ਕਿੰਨੀ ਕੁ ਤੁਹਾਡੀ ਟੀਮ?
ਇਹ ਜੀ ਕਰੀਬ ਆਲਮੋਸਟ ਚੌਵੀ ਆਵਰਸ। ਅਸੀਂ ਸਵੇਰੇ ਪੰਜ ਵਜੇ ਤੋਂ ਸ਼ੁਰੂ ਕਰ ਦਿੰਦੇ ਆ ਜੀ ਚਾਹ ਨਾਲ ਬ੍ਰੈਡ ਰਸ, ਉਸ ਤੋਂ ਬਾਅਦ ਅੱਠ ਵਜੇ ਕਰੀਬ ਆਲੂ ਪੂਰੀ ਛੋਲੇ, ਫਿਰ ਰੁਮਾਲੀ ਰੋਟੀ ਸ਼ੁਰੂ ਹੋ ਜਾਂਦੀ ਹੈ, ਕੜੀ ਚਾਵਲ ਦਾਲ, ਉਸ ਤੋਂ ਬਾਅਦ ਨਾਲ ਸਟਾਲਾਂ ਸ਼ੁਰੂ ਹੋ ਜਾਂਦੀਆਂ ਨੇ। ਅੱਜ ਕੱਲ੍ਹ ਸਟਾਲਾਂ ਦੇ ਨਾਮ ਤੇ ਜ਼ਿਆਦਾ ਸੰਗਤ ਖੁਸ਼ ਹੁੰਦੀ ਹੈ ਵੀ ਕੀ ਸਟਾਲ ਹੈ, ਕੀ ਬਣ ਰਿਹਾ। ਬਾਹਰ ਤੁਸੀਂ ਦੇਖਿਆ ਹੀ ਹੋਣਾ, ਨੂਡਲ ਚੱਲ ਰਹੇ ਆ, ਡੋਸਾ ਚੱਲ ਰਿਹਾ, ਗੋਲ ਗੱਪੇ ਚੱਲ ਰਹੇ ਆ, ਪੌਪਕਾਰਨ ਚੱਲ ਰਹੇ ਆ। ਪੌਪਕਾਰਨ ਸਾਡਾ ਕਰੀਬ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਨੂੰ ਨੌ ਵਜੇ ਤੱਕ ਚੱਲਦਾ।
ਕਿੰਨੀ ਕੁ ਟੀਮ ਹੈ? ਕਿਉਂਕਿ
ਦੇਖੋ ਜੀ, ਇਹ ਜਿਹੜੇ ਕਰੀਬ ਸਾਡੇ ਡੀਸੀ ਸਾਹਿਬ ਨੇ, ਇਹਨਾਂ ਦੇ ਨਾਲ ਜਿਹੜੀ ਸੰਗਤ ਜੁੜੀ ਹੋਈ ਹੈ ਨਾ ਜੀ, ਉਹ ਬਹੁਤ ਮੈਂਬਰ ਘੱਟੋ ਘੱਟ ਵੀ ਤੀਹ ਪੈਂਤੀ ਤਾਂ ਜਿਹੜੇ ਰੈਗੂਲਰ ਇੱਥੇ ਰਹਿੰਦੇ ਨੇ, ਕੰਮ ਕਰਦੇ ਰਹਿੰਦੇ ਨੇ। ਬਾਕੀ ਜਿਹੜੇ ਹੁਣ ਅਸੀਂ ਨਾਲ ਨਵੇਂ ਜੁੜੇ ਆ, ਸਾਡੇ ਨਾਲ ਵੀ ਪੱਚੀ ਤੀਹ ਬੰਦੇ ਹੈਗੇ ਨੇ, ਅਲੱਗ ਨੇ ਨਾਲ ਵੇਟਰ ਜਿਹਨੂੰ ਕਹਿ ਦਿੰਦੇ ਨੇ ਸੇਵਾਦਾਰ, ਕਿਉਂਕਿ ਦੇਖੋ ਹਰ ਇੱਕ ਬੰਦਾ ਅੱਜ ਦੀ ਡੇਟ 'ਚ ਖੁਦ ਤਾਂ ਕੰਮ ਨਹੀਂ ਕਰ ਸਕਦਾ। ਅਕੋਰਡਿੰਗ ਟੂ ਏਜ ਮੈਂ ਨਹੀਂ ਕੰਮ ਕਰ ਸਕਦਾ, ਮੇਰੀ ਸਿਹਤ ਨਹੀਂ ਅਲਾਉ ਕਰਦੀ, ਮੈਨੂੰ ਸਹਾਰਾ ਤਾਂ ਲੈਣਾ ਹੀ ਪੈਣਾ ਨਾ, ਚਾਹੇ ਪੇਡ ਵਰਕਰ ਲਾ ਲਓ, ਚਾਹੇ ਆਪਣੇ ਸਾਥੀ ਲਾ ਲਓ।
ਪ੍ਰਬੰਧਾਂ ਨੂੰ ਲੈ ਕੇ ਖਾਣ ਪੀਣ ਦੇ, ਸਿਕਿਉਰਿਟੀ ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਸੰਗਤ ਘਰੋਂ ਨਿਕਲ ਕੇ ਹੋਰ ਆਵੇ?
ਕੋਈ ਅੱਜ ਅੱਜ ਦੀ ਡੇਟ 'ਚ ਨਾ ਜਿਹੜਾ ਜੀ ਥੋੜਾ ਜਿਹਾ ਲੋਕਾਂ ਨੂੰ ਵਹਿਮ ਜਿਹੜਾ ਹੁੰਦਾ ਜੀ, ਪਹਾੜੀ ਇਲਾਕੇ ਬਰਸਾਤਾਂ ਕਰਕੇ ਥੋੜਾ ਜਿਹਾ ਡਰ ਕਹਿੰਦੇ ਵੀ ਮਹਾਮਾਈ ਦੇ ਸਲਾਈਡਿੰਗ ਹੋ ਰਹੀ ਆ, ਪਹਾੜ ਗਿਰ ਰਹੇ ਨੇ, ਲੇਕਿਨ ਇੱਥੇ ਨੈਣਾ ਦੇਵੀ ਮਾਤਾ ਦੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਆ। ਬਹੁਤ ਵਧੀਆ ਮਾਹੌਲ ਹੈ, ਬਹੁਤ ਵਧੀਆ ਰਾਸਤਾ ਹੈ, ਸੁਹਾਵਣਾ ਮੌਸਮ ਹੈ। ਪਿਛਲੇ ਦੋ ਦਿਨ ਤੋਂ ਬਹੁਤ ਵਧੀਆ ਮੌਸਮ ਹੈ। ਔਰ ਮੈਂ ਸਾਰੀ ਸਾਧ ਸੰਗਤ ਨੂੰ, ਪੂਰੇ ਪੰਜਾਬ ਕੀ ਹਿੰਦੁਸਤਾਨ ਦੀ ਸੰਗਤ ਨੂੰ ਇਹੀ ਕਹੂੰਗਾ ਵੀ ਬਿਲਕੁਲ ਕਿਸੇ ਕਿਸਮ ਦੀ ਘਬਰਾਹਟ ਨਹੀਂ ਮੰਨਣੀ, ਖੁੱਲੇ ਦਰਸ਼ਨ ਕਰਨ ਦੇ ਲਈ ਆਓ, ਬੇਝਿਜਕ ਹੋ ਕੇ ਆਓ, ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈ। ਪੰਜਾਬ ਦੇ ਵਿੱਚ ਦੀ ਹੁੰਦੇ ਹੋਏ ਹਿਮਾਚਲ 'ਚ ਐਂਟਰ ਕਰਨਾ, ਬਹੁਤ ਸੁਹਾਵਣਾ ਮੌਸਮ, ਬਹੁਤ ਬੰਦੋਬਸਤ, ਗਵਰਨਮੈਂਟ ਦੇ ਵੀ ਬਹੁਤ ਵਧੀਆ ਅਰੇਂਜਮੈਂਟ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
मैं मेले के निरीक्षण पे आया था और यहाँ मेला बड़ा ही स्मूथ चला हुआ है। जो व्यवस्थाएं हैं प्रशासन की तरफ से और एस डी एम साहब ने और मेला अधिकारी ने जो कर रखी हैं, वो भी सबसे सही तरीके से चली हुई हैं। आ, कल तक का जो आंकड़ा था, जिसके हिसाब से पर डे बेसिस पे चालीस पैंतालीस हज़ार लोग जो हैं वो पर डे यहाँ विजिट कर रहे हैं, माता के दर्शन कर रहे हैं। और जहाँ तक चढ़ावों का बात है, वो पहले दिन की जो चढ़ावे चढ़े वो इक्कीस लाख इक्कीस हज़ार के आसपास है।